ਦਾ ਨਾਮ ਜਪਣ ਦੇ ਨਾਲ ਹੀ, ਕਿਉਂਕਿ ਮਹਾਰਾਜ ਤੇ ਪਰਮੇਸ਼ਰ ਦਾ ਸਰੂਪ ਆ ਨਾ, ਇਹਦੇ ਵਿੱਚ ਕੋਈ ਦੋ ਰਿਆ ਨਹੀਂ ਆ। ਅਕਾਲ ਪੁਰਖ ਪਰਮੇਸ਼ਰ ਤੇ ਸਤਿਗੁਰੂ ਸਮਾਨ ਸਰੂਪ ਆ। ਆਪ ਮਹਾਰਾਜ ਪਰਮੇਸ਼ਰ ਇਸ ਧਰਤੀ ਦੇ ਉੱਪਰ ਆਏ ਆ। ਬਚਨ ਆਪਾਂ ਪੜ੍ਹਦੇ ਆ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਫਿਰ ਭਾਈ ਸਾਹਿਬ ਨੇ ਜਿਹੜੇ ਬਚਨ ਵਰਤੇ ਆ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਅਕਾਲ ਦਾ ਰੂਪ ਜਿਹੜਾ ਕਾਲ ਦੇ ਵੱਸ ਨਹੀਂ ਆ, ਕਾਲ ਤੋਂ ਉਹ ਪਰੇ ਆ। ਅਕਾਲ ਆਪਾਂ ਮੂਲ ਮੰਤਰ ਦੇ ਵਿੱਚ ਜਾਪ ਕਰਦੇ ਆ ਨਾ, ਅਕਾਲ ਪੁਰਖ। ਸ਼੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਇਸ ਧਰਤੀ ਦੇ ਉੱਪਰ ਆਉਂਦੇ ਆ। ਧੰਨ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਪਾਤਸ਼ਾਹ ਮਹਾਰਾਜ ਜਿਨ੍ਹਾਂ ਦੇ ਗ੍ਰਹਿ ਦੇ ਵਿਖੇ ਤੇ ਜਦੋਂ ਜਨਮ ਹੋਇਆ ਸੀ ਨਾ, ਪ੍ਰਕਾਸ਼ ਹੋਇਆ ਮਹਾਰਾਜ ਦਾ, ਸਤਿਗੁਰੂ ਜੀ ਨੇ ਆਪਣੀ ਗੋਦੀ ਦੇ ਵਿੱਚ ਲਿਆ ਤੇ ਉਸ ਵਕਤ ਹੀ ਮਹਾਰਾਜ ਕਹਿੰਦੇ ਸੀ ਕਿ ਇਹ ਇਸ ਧਰਤੀ ਤੇ ਆਏ ਆ ਤੇ ਕੁਝ ਐਸਾ ਕਰਕੇ ਜਾਣਗੇ ਕਿ ਜਿਹਨੂੰ ਸਾਰੀ ਦੁਨੀਆ ਯਾਦ ਕਰੇਗੀ। ਤੇ ਉਹ ਕਰਕੇ ਗਏ, ਕਿਉਂਕਿ ਉਮਰਾਂ ਕਿੰਨੀ ਕਾ ਛੋਟੀ ਉਮਰਾਂ ਆ। ਛੋਟੀ ਉਮਰਾਂ ਦੇ ਵਿੱਚ ਹੀ ਸਤਿਗੁਰੂ ਜੀ ਨੇ ਜਿੱਥੇ ਵੇਖਿਆ ਕਿ ਮੇਰਾ ਜਿਹੜਾ ਵੱਡਾ ਪੁੱਤਰ ਆ, ਮਹਾਰਾਜ ਨੇ ਕਿਹਾ ਸੀ ਕਿ ਭਾਈ ਕਰਾਮਾਤ ਨਹੀਂ ਦਿਖਾਉਣੀ ਤੇ ਮਹਾਰਾਜ ਜੀ ਦੇ ਅਸੂਲਾਂ ਤੇ ਚੱਲਣਾ, ਗੁਰਬਾਣੀ ਦੇ ਵਿੱਚ ਫੇਰ ਬਦਲ ਨਹੀਂ ਕਰਨਾ। ਪਰ ਉਹ ਡਰ ਗਿਆ। ਜਿੱਥੇ ਸਾਰੀਆਂ ਮਹਾਰਾਜ ਨੇ ਸ਼ਕਤੀਆਂ ਦੇ ਕੇ ਭੇਜਿਆ, ਸਾਰਾ ਕਾਰਜ ਕੀਤਾ, ਕਿੰਨਾ ਕੁਝ ਦਿਖਾਇਆ, ਤੇ ਪਰ ਜਦੋਂ ਕਹਿ ਦਿੱਤਾ ਕਿ ਮਿੱਟੀ ਬੇਈਮਾਨ ਕੀ ਪੇੜੇ ਪਈ ਘੁਮਿਆਰ, ਪੰਕਤੀ ਇੱਕ ਬਦਲ ਦਿੱਤੀ ਤੇ ਮਹਾਰਾਜ ਕਹਿੰਦੇ ਕਿ ਸਾਡੇ ਮੱਥੇ ਨਾ ਲੱਗੀ। ਫੇਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸ਼੍ਰੀ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਨੂੰ ਉਹਨਾਂ ਨੂੰ ਗੁਰਤਾ ਗੱਦੀ ਦੇ ਕੇ ਤੇ ਫਿਰ ਇਸ ਸੰਸਾਰ ਤੋਂ ਮਹਾਰਾਜ ਆਪ ਜੋਤੀ ਜੋਤ ਸਮਾ ਕੇ ਚਲੇ ਗਏ। ਜਦੋਂ ਆਪਾਂ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦੀ ਬਾਤ ਪਾਵਾਂਗੇ ਤੇ ਜੋ ਆਪਾਂ ਅਰਦਾਸ ਦੇ ਵਿੱਚ ਪੜ੍ਹਦੇ ਹਾਂ ਕਿ ਸ਼੍ਰੀ ਹਰਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ, ਜਿਨ੍ਹਾਂ ਦੇ ਦਰਸ਼ਨ ਕਰਨ ਦੇ ਨਾਲ ਦੁੱਖਾਂ ਵਿਘਨਾਂ ਕਲੇਸ਼ਾਂ ਦਾ ਨਾਸ਼ ਹੋ ਜਾਂਦਾ ਆ। ਮਹਾਰਾਜ ਜੀ ਦੇ ਜੀਵਨ ਦੀਆਂ ਛੋਟੀਆਂ-ਛੋਟੀਆਂ ਕੁਝ ਘਟਨਾਵਾਂ ਜਿਨ੍ਹਾਂ ਦੇ ਵਿੱਚੋਂ ਆਪਾਂ ਜ਼ਿਆਦਾ ਨਹੀਂ, ਕੇਵਲ ਸੰਖੇਪ ਦੇ ਵਿੱਚ ਸਾਂਝ ਪਾਉਣ ਦਾ ਯਤਨ ਕਰਾਂਗੇ ਸਮੇਂ ਦੇ ਅਨੁਸਾਰ। ਇੱਕ ਤਾਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਬਾਬਤ ਜਦੋਂ ਆਪਾਂ ਆਪ ਜੀ ਪੜ੍ਹਦੇ ਹੋ, ਜਿਹੜੀ ਚੇਚਕ ਦੀ ਬਿਮਾਰੀ ਦਿੱਲੀ ਦੇ ਵਿੱਚ ਜਦੋਂ ਫੈਲੀ ਆ, ਇਹ ਤੇ ਆਮ ਸਰਬੱਤ ਸੰਗਤ ਨੂੰ ਪਤਾ ਆ, ਸੁਣਦੇ ਰਹੇ ਹੋ ਆਪ, ਹਰ ਸਾਲ ਸੁਣਦੇ ਹੋ ਕਿ ਕਿਸ ਤਰ੍ਹਾਂ ਜਦੋਂ ਉੱਥੇ ਚੇਚਕ ਦੀ ਜਿਹੜੀ ਮਹਾਂਮਾਰੀ ਆ ਉਹ ਫੈਲ ਜਾਂਦੀ ਆ ਤੇ ਮਹਾਰਾਜ ਆਪ ਸੇਵਾ ਦੇ ਵਿੱਚ ਲੱਗੇ ਰਹਿੰਦੇ ਆ। ਕਿਉਂਕਿ ਜਦੋਂ ਰਾਮ ਰਾਏ ਨੇ ਚਾਹਿਆ ਕਿ ਗੁਰਤਾ ਗੱਦੀ ਮੈਨੂੰ ਮਿਲ ਜੇ, ਜਾਇਦਾਦ ਸਾਰੀ ਮੈਨੂੰ ਮਿਲ ਜਾਵੇ, ਮੈਂ ਕੋਈ ਨਾ ਕੋਈ ਤਰੀਕਾ ਲੱਭਾਂ, ਕੋਈ ਬਹਾਨਾ ਲੱਭਾਂ, ਤੇ ਇਹ ਔਰੰਗਜ਼ੇਬ ਆਪੇ ਇਹਨਾਂ ਨੂੰ ਫੜ ਲਵੇਗਾ, ਕਿਉਂਕਿ ਮਹਾਰਾਜ ਤੇ ਹੁਕਮ ਕਰ ਗਏ ਸੀ ਗੁਰੂ ਹਰਰਾਏ ਸਾਹਿਬ ਕਿ ਔਰੰਗਜ਼ੇਬ ਦੇ ਮੱਥੇ ਨਹੀਂ ਲੱਗਣਾ। ਇਸ ਗੱਲ ਦਾ ਵੀ ਹਰਰਾਏ ਨੂੰ ਪਤਾ ਸੀ, ਇਸ ਗੱਲ ਦਾ ਵੀ ਰਾਮ ਰਾਏ ਨੂੰ ਪਤਾ ਸੀ ਕਿ ਮਹਾਰਾਜ ਸਾਡੇ ਪਿਤਾ ਜੀ ਇਹ ਹੁਕਮ ਕਰਕੇ ਗਏ ਆ। ਖੈਰ ਜਦੋਂ ਰਾਜਾ ਜੈ ਸਿੰਘ ਨੂੰ ਕਿਹਾ ਗਿਆ ਤੇ ਉਹਨੇ ਕੋਈ ਨਾ ਕੋਈ ਇਸ ਤਰ੍ਹਾਂ ਮਹਾਰਾਜ ਨੂੰ ਆ ਕੇ ਬੇਨਤੀ ਕੀਤੀ ਤੇ ਗੁਰੂ ਹਰਕ੍ਰਿਸ਼ਨ ਮਹਾਰਾਜ ਦਿੱਲੀ ਜਾਂਦੇ ਆ, ਪਰ ਔਰੰਗਜ਼ੇਬ ਦੇ ਮੱਥੇ ਨਹੀਂ ਲੱਗਦੇ। ਇੱਕ ਵਾਰੀ ਔਰੰਗਜ਼ੇਬ ਭੇਸ ਵਟਾ ਕੇ ਆਪਣਾ ਕੋਈ ਦੂਜੇ ਬਸਤਰ ਪਹਿਨ ਕੇ ਤੇ ਆ ਗਿਆ ਕਿ ਮੈਂ ਦਰਸ਼ਨ ਕਰ ਲਾਂ, ਪਰ ਸਤਿਗੁਰੂ ਜੀ ਨੂੰ ਪਤਾ ਲੱਗਿਆ ਤੇ ਦਰਵਾਜ਼ੇ ਸਾਰੇ ਬੰਦ ਕਰ ਲਏ ਤੇ ਉਹਨਾਂ ਦੇ ਮੱਥੇ ਨਹੀਂ ਸੀ ਲੱਗੇ। ਕਹਿੰਦੇ ਸਾਨੂੰ ਸ਼ਹੀਦ ਹੋਣਾ ਮਨਜ਼ੂਰ ਹੈ ਤੇ ਮੱਥੇ ਨਹੀਂ ਲੱਗਣਾ। ਉਹਨੇ ਆਪਣੇ ਛੋਟੇ ਸਾਹਿਬਜ਼ਾਦੇ ਨੂੰ, ਆਪਣੇ ਬੱਚੇ ਨੂੰ ਭੇਜਿਆ ਰਾਜੇ ਨੇ, ਸਾਹਿਬਜ਼ਾਦੇ ਨੂੰ, ਆਪਣੇ ਛੋਟੇ ਨੂੰ। ਉਹ ਮਹਾਰਾਜ ਜੀ ਦਾ ਹਮਉਮਰ ਸੀ, ਉਹਨਾਂ ਦੇ ਕੋਲ ਕਾਫੀ ਸਮਾਂ ਰਿਹਾ, ਜਿੱਥੇ ਮੇਲ ਵਰਤਨ ਵਧਿਆ ਤੇ ਉਹਨੇ ਵੀ ਜਾ ਕੇ ਦੱਸਿਆ, ਪਿਤਾ ਜੀ ਮਹਾਰਾਜ ਤੁਹਾਨੂੰ ਮਿਲਣਾ ਚੰਗਾ ਨਹੀਂ ਲੋਚਦੇ, ਕਿ ਤੁਹਾਨੂੰ ਨਹੀਂ ਮਿਲਣਾ। ਖੈਰ ਇੱਕ ਵਾਰ ਦੀ ਗੱਲ ਆ, ਕਹਿੰਦੇ ਸੱਚੇ ਪਾਤਸ਼ਾਹ ਜਦੋਂ ਲਾਹੌਰ ਤੋਂ ਇੱਥੋਂ ਗਏ ਆ ਕੀਰਤਪੁਰ ਸਾਹਿਬ ਤੋਂ, ਮਹਾਰਾਜ ਦਿੱਲੀ ਦੀ ਧਰਤੀ ਤੇ ਬੈਠੇ ਸੀ ਤੇ ਇੱਕ ਕੋਈ ਗੁਰੂ ਕਾ ਪਿਆਰਾ ਸੰਗਤ ਦੇ ਵਿੱਚ ਨਾ ਲਾਹੌਰ ਤੋਂ ਚੱਲ ਕੇ, ਲਾਹੌਰ ਤੋਂ ਜਦੋਂ ਸੰਗਤ ਗਈ ਤੇ ਉਹਨਾਂ ਦੇ ਨਾਲ ਜਾਂਦਾ, ਉਹ ਚੋਰ ਸੀ, ਅਸਲ ਦੇ ਵਿੱਚ ਹੈ ਚੋਰ ਸੀ, ਤੇ ਉਹ ਚੋਰੀ ਦੀ ਭਾਵਨਾ ਲੈ ਕੇ ਗਿਆ, ਨਾਲ ਨਾਲ ਤੁਰਦਾ ਗਿਆ, ਰਸਤੇ ਦੇ ਵਿੱਚ ਕਿਤੇ ਦਾ ਨਾ ਲੱਗਾ, ਸੰਗਤ ਦੇ ਨਾਲ ਚੱਲਦਾ ਗਿਆ, ਅਖੀਰ ਦਿੱਲੀ ਪਹੁੰਚ ਗਿਆ। ਦਿੱਲੀ ਵੀ ਪਹੁੰਚਦਾ ਆ ਤੇ ਉੱਥੇ ਜਦੋਂ ਜਾ ਕੇ ਦਰਸ਼ਨ ਕਰਦਾ ਮਹਾਰਾਜ ਜੀ ਦੇ ਦਰਸ਼ਨ ਕੀਤੇ, ਬੜਾ ਚਿਰ ਸੰਗਤ ਦੇ ਵਿੱਚ ਵੀ ਬੈਠਾ ਰਿਹਾ, ਸੰਗਤ ਦੇ ਵਿੱਚ ਬੈਠਾ ਰਿਹਾ। ਜਦੋਂ ਕੁਝ ਸਮਾਂ ਪਿਆ ਸੰਗਤ ਬੈਠੀ ਆ ਤੇ ਸੰਗਤ ਦੇ ਨਾਲ ਹੀ ਜਦੋਂ ਮਹਾਰਾਜ ਜੀ ਦੇ ਦਰਸ਼ਨ ਕਰਨ ਗਿਆ, ਲੰਗਰ ਪ੍ਰਸ਼ਾਦਾ ਛਕਿਆ ਤੇ ਮਹਾਰਾਜ ਕਹਿੰਦੇ ਆ ਵੀ ਜੇ ਸੰਗਤ ਦੇ ਨਾਲ ਬਚਨ ਬਿਲਾਸ ਕਰਦਿਆਂ ਕਹਿੰਦੇ ਸੰਗਤ ਜੀ ਜੇ ਕੋਈ ਚੋਰ ਹੋਵੇ, ਜੇ ਕੋਈ ਚੋਰ ਹੋਵੇ ਤੇ ਮਹਾਰਾਜ ਕਹਿੰਦੇ ਆ ਵੀ ਉਹਦਾ ਹੀ ਫਿਰ ਹਾਮੀ ਪਰਮੇਸ਼ਰ ਗੁਰੂ ਨਹੀਂ ਭਰਦਾ। ਗੁਰਬਾਣੀ ਦੇ ਵਿੱਚ ਬਚਨ ਆਉਂਦੇ ਆ, ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉਂ ਹੋਏ। ਬਚਨ ਸੁਣੀ ਗਿਆ, ਫੇਰ ਮਨ ਦੇ ਵਿੱਚ ਭਾਵਨਾ ਆ ਗਈ ਕਿ ਮੈਨੂੰ ਜਿਹੜਾ ਭੁਲੇਖਾ ਸੀ ਉਹ ਦੂਰ ਹੋ ਗਿਆ, ਗੁਰੂ ਪੂਰਨ ਆ, ਤੇ ਮਨਾ ਤੂੰ ਕਿਹੜੇ ਕੰਮ ਕਰ ਰਿਹਾ ਵਾਂ। ਤੇ ਫੇਰ ਸੋਚਦਾ ਮਹਾਰਾਜ ਆਪ ਜੇ ਕਿਤੇ ਮੇਰਾ ਨਾਂ ਲੈ ਕੇ ਮੈਨੂੰ ਪੁਕਾਰ ਲੈਣ ਤੇ ਮੈਂ ਮਹਾਰਾਜ ਜੀ ਦੇ ਕੋਲ ਚਲਿਆ ਜਾਵਾਂ, ਦੂਰੋਂ ਵੇਖਦਾ ਮਹਾਰਾਜ ਵੇਖ ਰਹੇ ਆ। ਇਹ ਬਚਨ ਕੀਤੇ, ਮਹਾਰਾਜ ਜੀ ਨੇ ਨਾਮ ਲੈ ਕੇ ਉਸ ਚੋਰ ਦਾ ਦੇ ਕੋਲ ਬੁਲਾ ਲਿਆ। ਉਹ ਕੋਲ ਚਲਿਆ ਗਿਆ, ਮਹਾਰਾਜ ਜੀ ਦੇ ਚਰਨ ਕਮਲਾਂ ਦੇ ਉੱਪਰ ਪੈ ਗਿਆ ਤੇ ਜਾਣੀ ਜਾਣ ਸਤਿਗੁਰੂ ਮਹਾਰਾਜ ਜੀ ਨੇ ਨਵਾਜਿਆ ਤੇ ਉਹਦਾ ਜੀਵਨ ਵਧੀਆ ਬਣ ਗਿਆ। ਫੇਰ ਜੇ ਆਪਾਂ ਦੇਖਦੇ ਹਾਂ, ਜੇ ਕਿਸੇ ਨੇ ਯਤਨ ਕੀਤਾ, ਇੱਕ ਤੇ ਮਿਰਜ਼ਾ ਇੱਕ ਤੇ ਰਾਜਾ ਜੈ ਸਿੰਘ, ਕਿਉਂਕਿ ਉਹ ਵੀ ਪਰਖ ਕਰਨਾ ਚਾਹੁੰਦਾ ਸੀ। ਜਦੋਂ ਔਰੰਗਜ਼ੇਬ ਨੇ ਕਿਹਾ ਕਿ ਪਰਖ ਕਰੋ, ਆਪਣੀ ਰਾਣੀ ਨੂੰ ਗੋਲੀਆਂ ਵਾਲੇ ਕੱਪੜੇ ਪਾ ਕੇ ਬਿਠਾ ਦਿੱਤੇ ਤੇ ਮਹਾਰਾਜ ਕਹੀ ਗਏ ਕਿ ਇਹ ਵੀ ਨਹੀਂ ਰਾਣੀ, ਇਹ ਵੀ ਨਹੀਂ ਰਾਣੀ। ਤੇ ਅਖੀਰ ਰਾਣੀ ਦੇ ਜਾ ਕੇ ਸੀਸ ਦੇ ਉੱਪਰੋਂ ਛੜੀ ਰੱਖ ਦਿੱਤੀ ਤੇ ਗੋਦੀ ਦੇ ਵਿੱਚ ਬੈਠ ਗਏ ਤੇ ਨਾਲ ਬਚਨ ਵੀ ਕੀਤੇ ਕਿ ਜੇ ਮਹਾਰਾਜ ਨੇ ਦਾਤਾਂ ਦਿੱਤੀਆਂ ਤੇ ਇਸ ਤਰ੍ਹਾਂ ਕਿਸੇ ਦੀ ਪਰਖ ਨਹੀਂ ਕਰਨੀ ਚਾਹੀਦੀ। ਸਤਿਗੁਰੂ ਜੀ ਨੇ ਫਿਰ ਜੇ ਆਪਾਂ ਦੇਖਦੇ ਹਾਂ ਕਿ ਜੇ ਲਾਲ ਚੰਦ ਵਰਗੇ ਨੇ ਚਾਹਿਆ ਕਿ ਇਹਨਾਂ ਦੀ ਪਰਖ ਕਰੀ ਜਾਵੇ ਕਿ ਦੇਖਦੇ ਹਾਂ ਛੋਟੀ ਉਮਰਾਂ ਵਾ, ਪੂਰੇ ਹੈ ਵੀ ਆ ਜਾਂ ਨਹੀਂ ਹੈ। ਮਨ ਦੇ ਵਿੱਚ ਹੰਕਾਰ ਸੀ ਵਿਦਿਆ ਦਾ, ਤੇ ਮਹਾਰਾਜ ਤੇ ਕਹਿੰਦੇ ਵਿਦਿਆ ਦਾ ਹੰਕਾਰ ਵੀ ਮਾੜਾ ਆ। ਗੁਰੂ ਨਾਨਕ ਦੇਵ ਮਹਾਰਾਜ ਜਦੋਂ ਕਾਂਸ਼ੀ ਦੀ ਧਰਤੀ ਤੇ ਗਏ ਸੀ ਤੇ ਉਦੋਂ ਵੀ ਮਹਾਰਾਜ ਨੇ ਸਮਝਾਇਆ ਸੀ। ਆਪਾਂ ਸ਼ਲੋਕ ਪੜ੍ਹਦੇ ਹਾਂ ਜਿਹੜੇ ਆਸਾ ਕੀ ਵਾਰ ਦੇ ਵਿੱਚ ਵੀ ਆਉਂਦੇ ਆ, ਤੇ ਸਹਸਕ੍ਰਿਤੀ ਜਦੋਂ ਆਪਾਂ ਜਾਪ ਕਰਦੇ ਹਾਂ ਉਹਦੇ ਵਿੱਚ ਵੀ ਪ੍ਰਥਮ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਉਹ ਚਾਰ ਸ਼ਲੋਕ ਆ ਜਿਹੜੇ ਇਸੇ ਪ੍ਰਥਾਏ ਮਹਾਰਾਜ ਜੀ ਨੇ ਉਚਾਰਨ ਕੀਤੇ ਸੀ ਕਿ ਪੜ੍ਹ ਪੁਸਤਕ ਸੰਧਿਆ ਬਾਦੰ, ਸਿਲ ਪੂਜ ਸਬਗਲ ਸਮਾਦੰ, ਮੁਖ ਝੂਠ ਵਿਭੂਖਣ ਸਾਰੰ, ਤ੍ਰੈਪਾਲ ਤੇ ਹਾਲ ਵਿਚਾਰੰ, ਗਲ ਮਾਲਾ ਤਿਲਕ ਲਲਾਟੰ, ਦੋਇ ਧੋਤੀ ਬਸਤਰ ਕਪਾਟੰ, ਜੇ ਜਾਨਸ ਬ੍ਰਹਮੰ ਕਰਮੰ ਸਭ ਫੋਕਟ ਨਿਸ਼ਚਉ ਕਰਮੰ। ਕਹੋ ਨਾਨਕ ਨਿਹਚੋ ਧਿਆਵੈ, ਬਿਨ ਸਤਿਗੁਰ ਬਾਟ ਨਾ ਪਾਵੈ। ਕਿ ਪੂਰੇ ਗੁਰੂ ਤੋਂ ਬਗੈਰ ਉਧਾਰ ਨਹੀਂ। ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੀ ਹੱਥੀ 'ਚ ਕਹਿ ਗਏ। ਫਿਰ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਵੀ ਇੱਕ ਇਸ ਤਰ੍ਹਾਂ ਹੀ ਵਿਦਵਾਨ ਆਇਆ ਸੀ ਜਿਹੜਾ ਬੜਾ ਧੁਨੰਤਰ ਵਿਦਵਾਨ ਸੀ। ਮਹਾਰਾਜ ਜੀ ਨੇ ਉਹਦੀ ਵੀ ਨਿਸ਼ਾ ਕਰਵਾਈ ਸੀ। ਸਾਰਿਆਂ ਦੀਆਂ ਲਿਟਰੇਚਰ ਕਿਤਾਬਾਂ ਖੋਹ ਲੈਂਦਾ ਸੀ, ਉਹਨਾਂ ਤੋਂ ਚਰਚਾ ਕਰਕੇ ਜਿੱਤ ਜਾਣੀ। ਉਸੇ ਗੁਰਤਾ ਗੱਦੀ ਦੇ ਉੱਪਰ ਮਹਾਰਾਜ ਬੈਠੇ ਆ ਤੇ ਚਾਹੁੰਦੇ ਆ ਕਿ ਪਤਾ ਕੀਤਾ ਜਾਵੇ, ਵੇਖਿਆ ਜਾਵੇ। ਤੇ ਮਹਾਰਾਜ ਕਹਿੰਦੇ, ਲਾਲ ਚੰਦ ਜੀ ਤੁਸੀਂ ਕਿਹੜੀ ਗੱਲ ਕਰਦੇ ਹੋ, ਜੇ ਤੁਸੀਂ ਜਿਹੜੇ ਕਿਸੇ ਇਨਸਾਨ ਨੂੰ ਕਹੋਗੇ ਆਪਾਂ ਉਹਦੇ ਕੋਲੋਂ ਹੀ ਅਰਥ ਕਰਵਾ ਦਾਂਗੇ, ਤੁਸੀਂ ਲੈ ਆਓ ਨਗਰ ਦੇ ਵਿੱਚੋਂ ਕੋਈ। ਹੁਣ ਉਹਨਾਂ ਨੇ ਚਾਲ ਚੱਲੀ ਕਿ ਇਨਸਾਨ ਉਹ ਲਿਆਂਦਾ ਜਾਵੇ ਜਿਹਦੇ ਤੋਂ ਨਾ ਸੁਣਿਆ ਜਾਂਦਾ ਆ ਤੇ ਨਾ ਬੋਲਿਆ ਜਾਂਦਾ। ਉਸ ਇਨਸਾਨ ਨੂੰ ਲੈ ਕੇ ਆਏ ਆ ਜਿਨ੍ਹਾਂ ਦਾ ਛੱਜੂ ਝੀਵਰ ਕਰਕੇ ਨਾਮ ਆਉਂਦਾ। ਮਹਾਰਾਜ ਜੀ ਨੇ ਫਿਰ ਬਾਅਦ ਵਿੱਚ ਕਿਰਪਾ ਕੀਤੀ ਆ, ਦਾਤਾਂ ਬਖਸ਼ਿਸ਼ ਕੀਤੀਆਂ। ਭਾਈ ਦਇਆ ਸਿੰਘ ਜੀ ਆਏ ਆ, ਅਖੀਰ ਉਹਨਾਂ ਦੀ ਇਹ ਗਾਂਹ ਕੁੱਲ ਦੇ ਵਿੱਚੋਂ ਫਿਰ ਪੰਜਾਂ ਪਿਆਰਿਆਂ ਦੇ ਵਿੱਚੋਂ ਜਿਹੜੇ ਹੋਏ ਆ ਉਹ ਫਿਰ ਮਹਾਰਾਜ ਨੇ ਦਾਤਾਂ ਬਖਸ਼ਿਸ਼ ਕੀਤੀਆਂ। ਜਦੋਂ ਆਏ ਆ ਤੇ ਉਹਦੇ ਸੀਸ ਦੇ ਉੱਪਰ ਛੜੀ ਰੱਖ ਦਿੱਤੀ ਤੇ ਦਾਤਾ ਜੀ ਨੇ ਅਰਥ ਕਰਵਾ ਦਿੱਤੇ ਆ ਤੇ ਲਾਲ ਚੰਦ ਵਰਗਿਆਂ ਨੂੰ ਵੀ ਨਿਰੁੱਤਰ ਕਰ ਦਿੱਤਾ, ਪੰਡਤ ਲਾਲ ਵਰਗਿਆਂ ਨੂੰ।
ਇਹ ਮਹਾਰਾਜ ਜੀ ਦੀ ਕਿਰਪਾ ਆ, ਕਿਉਂਕਿ ਮਹਾਰਾਜ ਆਪ ਪਰਮੇਸ਼ਰ ਆ। ਸਤਿਗੁਰੂ ਗੁਰੂ ਹਰਕ੍ਰਿਸ਼ਨ ਮਹਾਰਾਜ, ਜਿਨ੍ਹਾਂ ਦਾ ਅੱਜ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜਾ ਆ, ਦਿੱਲੀ ਦੀ ਧਰਤੀ ਤੇ ਸਥਾਨ ਬਣੇ ਆ। ਮੁੱਖ ਸਥਾਨ ਜਿਹੜਾ ਆਪ ਜੀ ਦੇਖਦੇ ਹੋ ਬੰਗਲਾ ਸਾਹਿਬ ਵਾਲਾ, ਜਿੱਥੇ ਹੁਣ ਅੱਜ ਸੰਗਤਾਂ ਬਹੁਤ ਬੜੀ ਸ਼ਰਧਾ ਭਾਵਨਾ ਦੇ ਨਾਲ ਨਤਮਸਤਕ ਹੁੰਦੀਆਂ। ਸਤਿਗੁਰੂ ਸੱਚੇ ਪਾਤਸ਼ਾਹ ਦਇਆ ਕਰੇ ਜਿੱਥੇ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਰਬੱਤ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਹੋਵਣ। ਦਾਤਾ ਜੀ ਕਿਰਪਾ ਕਰਨ, ਮਿਹਰ ਕਰਨ, ਸਾਰੇ ਆ ਕੇ ਮੰਗਦੇ, ਆਪਾਂ ਵੀ ਮਾਲਕ ਤੋਂ ਮੰਗੀਏ। ਸ਼੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਸਾਰੇ ਦੁੱਖਾਂ ਦਾ ਨਾਸ ਕਰਨ ਵਾਲੇ ਆ ਸਤਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।